ਭਾਈ ਗੁਰਦਾਸ ਗਰੁੱਪ ਆਫ ਕਾਲਜ ਦੇ ਚੇਅਰਪਰਸਨ, ਇਨਫੋ ਟੈਕ ਪੰਜਾਬ ਦੇ ਚੇਅਰਮੈਨ ਡਾਕਟਰ ਗੁਣਿੰਦਰਜੀਤ ਸਿੰਘ ਮਿੰਕੂ ਜਵੰਦਾ ਵੱਲੋਂ ਅੱਜ ਨਵੇਂ ਸਾਲ 2025 ਦੀ ਆਮਦ ਮੌਕੇ ਨਾਨਕਿਆਣਾ ਚੌਂਕ ਸੰਗਰੂਰ ਵਿਖੇ ਜਪਹਰ ਸਕਿੱਲ ਡਿਵੈਲਪਮੈਂਟ ਵੈਲਫੇਅਰ ਸੋਸਾਇਟੀ ਸੰਗਰੂਰ ਦੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਸੁਖਮਨੀ ਸਾਹਿਬ ਜੀ ਦੇ ਪਾਠ ਤੇ ਕੀਰਤਨ ਦਰਬਾਰ ਸਜਾਇਆ ਗਿਆ, ਜਿਸ ਵਿੱਚ ਭਾਈ ਅਵਤਾਰ ਸਿੰਘ ਹਜ਼ੂਰੀ ਰਾਗੀ ਜਥਾ ਮਸਤੂਆਣਾ ਸਾਹਿਬ ਤੇ ਭਾਈ ਨਾਜਰ ਸਿੰਘ ਹੈੱਡ ਗ੍ਰੰਥੀ ਵੱਲੋਂ ਹਾਜ਼ਰੀਆਂ ਭਰੀਆਂ ਗਈਆਂ। ਇਸ ਮੌਕੇ ਗੁਰਮੇਲ ਸਿੰਘ ਘਰਾਚੋਂ, ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਵੱਲੋਂ ਸੰਸਥਾ ਦੇ ਕਾਰਜਾਂ ਦੀ ਸ਼ਲਾਘਾ ਕੀਤੀ ਗਈ। ਮਹਿੰਦਰ ਸਿੰਘ ਸਿੱਧੂ, ਚੇਅਰਪਰਸਨ ਪਨਸੀਡ ਪੰਜਾਬ ਵੱਲੋਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ। ਕੁਲਵੰਤ ਸਿੰਘ ਕਲਕੱਤਾ ਵੱਲੋਂ ਸਟੇਜ ਸਕੱਤਰ ਦੀ ਸੇਵਾ ਸੰਭਾਲੀ ਗਈ। ਇਸ ਮੌਕੇ ਬਾਬਾ ਦਰਸ਼ਨ ਸਿੰਘ ਅੰਗੀਠਾ ਸਾਹਿਬ ਮਸਤੂਆਣਾ ਸਾਹਿਬ ਵੱਲੋਂ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ ਤੇ ਉਹਨਾਂ ਦਾ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਤੇ ਨਗਰ ਕੌਂਸਲ ਦੇ ਨਵੇਂ ਚੁਣੇ ਨਗਰ ਕੌਂਸਲ ਡਾਕਟਰ ਸੁਰਿੰਦਰ ਸਿੰਘ ਭਿੰਡਰ, ਅਵਤਾਰ ਸਿੰਘ ਤਾਰਾ, ਜਗਜੀਤ ਸਿੰਘ ਪ੍ਰਦੀਪਪੁਰੀ, ਸੁਰਿੰਦਰ ਜੁੱਗਾ, ਘਣੀਆ ਸ਼ਾਮ, ਭੁਪਿੰਦਰ ਸਿੰਘ ਦਾ ਸਰੋਪੇ ਦੇ ਕੇ ਸਨਮਾਨਿਤ ਕੀਤਾ ਗਿਆ। ਆਮ ਆਦਮੀ ਪਾਰਟੀ ਦੀ ਵੱਡੀ ਗਿਣਤੀ ਵਿੱਚ ਸੀਨੀਅਰ ਆਗੂ ਅਵਤਾਰ ਸਿੰਘ ਈਲਵਾਲ ਵੱਲੋਂ ਪਹੁੰਚੇ। ਇਸ ਮੌਕੇ ਤੇ ਪ੍ਰੀਤਮ ਸਿੰਘ ਪੀਤੂ, ਚੇਅਰ ਇੰਪਰੂਵਮੈਂਟ ਟਰੱਸਟ ਸੰਗਰੂਰ, ਅਸ਼ੋਕ ਸਿੰਘ ਲੱਖਾ, ਚੇਅਰਮੈਨ ਗਊ ਸੇਵਾ ਕਮਿਸ਼ਨ, ਅਮਰੀਕ ਸਿੰਘ ਭੋਜੋਵਾਲੀਏ, ਚੇਅਰਮੈਨ ਵੇਰਕਾ ਮਿਲਕ ਪਲਾਂਟ, ਚਰਨਜੀਤ ਸਿੰਘ ਚੰਨੀ, ਬਲਾਕ ਪ੍ਰਧਾਨ ਬੋਬੀ, ਜ਼ਿਲ੍ਹਾ ਪ੍ਰਧਾਨ ਐਸਸੀ ਵਿੰਗ ਪਰਮਿੰਦਰ ਸਿੰਘ ਪੰਨੂ, ਜਗਦੀਸ਼ ਸਿੰਘ ਫੌਜੀ ਸਮੇਤ ਹੋਰ ਵੀ ਵੱਖ-ਵੱਖ ਪਿੰਡਾਂ ਤੋਂ ਆਗੂ ਆਦਿ ਪਹੁੰਚੇ ਹੋਏ ਸਨ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਠ ਦਰਸ਼ਨ ਦੀਦਾਰ ਵੱਲ ਧਿਆਨ ਧਰ, ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ ਨੇਕ।
ਸਿੰਘ ਜੀ ਮਿੰਕੂ ਜਵੰਦਾ ਨੂੰ ਮਿਲੀ ਹੈ। ਮੈਂ ਅਕਸਰ ਇੱਕ ਗੱਲ ਕਰਦਾ ਹੁੰਦਾ ਕਿ ਦਾਨ ਤਿੰਨ ਕਿਸਮ ਦੇ ਹੁੰਦੇ ਨੇ, ਤਨ, ਮਨ, ਧਨ। ਬਹੁਤਾਤ ਕਈਆਂ ਕੋਲ ਧਨ ਹੁੰਦਾ ਹੈ, ਪਰ ਮਨ ਨਹੀਂ ਜੁੜਦਾ ਵੀ ਅਸੀਂ ਸੇਵਾ ਕਰ ਸਕੀਏ। ਬਹੁਤ ਬੰਦੇ ਧਨ ਕਣੀਓਂ ਔਖੇ ਹੁੰਦੇ ਨੇ, ਪਰ ਉਹ ਤਨ ਤੋਂ ਸਰੀਰਕ ਤੌਰ ਤੇ ਸੇਵਾ ਕਰਦੇ ਨੇ। ਬਹੁਤ ਘੱਟ ਸੁਮੇਲ ਮਿਲਦਾ ਹੈ ਜਿੱਥੇ ਤਨ, ਮਨ ਤੇ ਧਨ, ਇਹ ਤਿੰਨਾਂ ਨਾਲ ਮਨੁੱਖਤਾ ਦੀ ਸੇਵਾ ਕੀਤੀ ਜਾਂਦੀ ਹੈ। ਸੋ ਮੈਂ ਗੁਜ਼ਾਰਿਸ਼ ਕਰਾਂਗਾ ਬਾਬਾ ਦਰਸ਼ਨ ਸਿੰਘ ਜੀ ਨੂੰ ਕਿ ਉਹ ਡਾਕਟਰ ਗੁਨਿੰਦਰਜੀਤ ਸਿੰਘ ਜੀ ਮਿੰਕੂ ਜਵੰਦਾ ਦਾ ਸਨਮਾਨ ਕਰਨ ਅਤੇ ਆਸ਼ੀਰਵਾਦ ਦਿਓ ਸੰਗਤ ਜੀ।
ਗੱਜ ਕੇ ਜੈਕਾਰੇ ਦੇ ਵਿੱਚ ਕਿ ਸਾਡੇ ਵੀਰ ਤੋਂ ਇਸੇ ਤਰ੍ਹਾਂ ਨਗਰ ਦੀ, ਕੌਮ ਦੀ, ਪੰਥ ਦੀ, ਮਨੁੱਖਤਾ ਦੀ ਸੇਵਾ ਲਈ ਜਾ ਸਕੇ। ਬੋਲੇ ਸੋ ਨਿਹਾਲ। ਪ੍ਰੀਤਮ ਸਿੰਘ ਪੀਤੂ ਜੀ, ਸੋ ਨਿਹਾਲ, ਨਿਹਾਲ। ਅਮਰੀਕ ਸੋਹੀ ਜੀ ਸਾਡੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਨਗਰ ਕੌਂਸਲ ਦੀਆਂ ਚੋਣਾਂ ਰੁਕੀਆਂ ਹੋਈਆਂ ਸਨ। ਬੋਲੇ ਸੋ ਨਿਹਾਲ, ਸੋ ਨਿਹਾਲ। ਰਾਣਾ ਸਾਹਿਬ ਤੋਂ ਆਏ ਨੇ, ਉਹਨਾਂ ਦਾ ਸਨਮਾਨ ਜਵੰਦਾ ਸਾਹਿਬ ਵੱਲੋਂ। ਆਪ ਜੀ ਆਏ ਆ ਗਏ। ਬੋਲੇ ਸੋ ਨਿਹਾਲ, ਸੋ ਨਿਹਾਲ, ਸੋ ਨਿਹਾਲ, ਬੋਲੇ ਸੋ ਨਿਹਾਲ। ਸੱਜਣਾ ਵੱਲੋਂ, ਚੇਅਰਮੈਨ ਸਾਹਿਬਾਨ ਵੱਲੋਂ ਆਪ ਆਈ ਸਾਰੀ ਸੰਗਤ ਦਾ ਧੰਨਵਾਦ।
ਅੱਜ ਜਪਹਰ ਵੈਲਫੇਅਰ ਸੋਸਾਇਟੀ ਦਾ ਉਦਘਾਟਨ ਕੀਤਾ ਗਿਆ, ਕੀ ਕਹੋ?
ਨਹੀਂ, ਅੱਜ ਜਪਹਰ ਵੈਲਫੇਅਰ ਸੋਸਾਇਟੀ ਦੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਕਿਉਂਕਿ ਪਹਿਲੇ ਭਵਾਨੀਗੜ੍ਹ ਦੇ ਵਿੱਚ ਜਿੰਨੀ ਸੇਵਾ ਸੀਗੀ, ਥੋੜ੍ਹੀ ਭਵਾਨੀਗੜ੍ਹ ਵੱਲ ਨੂੰ ਜ਼ਿਆਦਾ ਸੀ ਔਰ ਲੋਕ ਬੜੇ ਮੁਸ਼ਕਿਲ ਆਉਂਦੀ ਸੀ ਲੋਕਾਂ ਨੂੰ ਇੰਨੀ ਦੂਰ ਜਾਣਾ ਜਾਂ ਮਤਲਬ ਉਹਨਾਂ ਨੂੰ ਪਤਾ ਨਹੀਂ ਹੁੰਦਾ ਸੀ ਅਸੀਂ ਕਿੱਥੇ ਜਾਈਏ। ਸੋ ਉਹਦੇ ਲਈ, ਉਹਨਾਂ ਦੀ ਸਹੂਲੀਅਤ ਦੇ ਲਈ, ਤਾਂ ਕਿ ਜੋ ਉਹਨਾਂ ਨੂੰ ਮਤਲਬ ਖੱਜਲ ਨਾ ਹੋਣਾ ਪਵੇ, ਤਾਂ ਅਸੀਂ ਇਹ ਦਫ਼ਤਰ ਖੋਲ੍ਹਿਆ। ਉਰੇ ਹੁਣ ਆਪਦੇ ਆਰਾਮ ਨਾਲ ਉਰੇ ਆ ਸਕਦੇ ਨੇ, ਜੋ ਵੀ ਉਹਨਾਂ ਦੀ ਲੋੜ ਹੋਊਗੀ ਔਰ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਉਹ ਕੋਸ਼ਿਸ਼ ਕਰਾਂਗੇ ਕਿ ਅਸੀਂ ਉਹ ਪੂਰੀ ਕਰ ਸਕੀਏ।
ਕਿਹੜੇ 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 ਕਿਹੜੇ
ਇੱਥੇ ਕੀ ਕੀ ਸਹੂਲਤਾਂ ਪ੍ਰੋਵਾਈਡ ਕਰਵਾਈਆਂ ਜਾਣਗੀਆਂ?
ਦੇਖੋ, ਜਿਵੇਂ ਮੇਰੇ ਪਹਿਲਾਂ ਵੀ ਐਨਜੀਓ ਚੱਲਦੀ ਹੈ, ਤੁਹਾਨੂੰ ਪਤਾ ਹੀ ਹੈ, ਉਹਦੇ ਵਿੱਚ ਰਾਸ਼ਨ, ਉਹਦੇ ਵਿੱਚ ਬੱਚਿਆਂ ਦੀ, ਜਿਹੜੇ ਬੱਚੇ ਫੀਸ ਨਹੀਂ ਦੇ ਸਕਦੇ, ਅਸੀਂ ਉਹਨਾਂ ਦੀ ਫੀਸ ਕੋਸ਼ਿਸ਼ ਕਰਦੇ ਹਾਂ ਮੈਰਿਟ ਬੇਸਿਸ 'ਤੇ ਦਿੰਦੇ ਹਾਂ, ਇਲਾਜ ਵੀ ਕਰਵਾਉਂਦੇ ਹਾਂ ਜਿੰਨਾ ਅਸੀਂ ਸਾਤੋਂ ਹੋ ਸਕਦਾ। ਅਤੇ ਇਹਦੇ ਵਿੱਚ ਇੱਥੇ ਅਸੀਂ ਹੁਣ ਜੋ ਐਡੀਸ਼ਨ ਕੀਤੀ, ਇੱਕ ਸੁਵਿਧਾ ਸੈਂਟਰ ਬਣਾਉਣ ਲੱਗੇ ਹਾਂ। ਦੋ ਕੰਪਿਊਟਰ ਰੱਖਾਂਗੇ ਉੱਥੇ, ਦੋ ਬੰਦੇ ਰੱਖਾਂਗੇ, ਉਹਨਾਂ ਨੂੰ ਸੈਲਰੀ ਦੇਵਾਂਗੇ ਔਰ ਜਿਹੜੇ ਬੰਦੇ ਨਹੀਂ ਫੋਰਮ ਭਰ ਸਕਦੇ ਜਾਂ ਜਿਨ੍ਹਾਂ ਨੂੰ ਕਈ ਵਾਰ ਨੌਲੇਜ ਨਹੀਂ ਹੁੰਦੀ, ਤਾਂ ਉਰੇ ਆਉਣਗੇ, ਫ੍ਰੀ ਆਫ ਕਾਸਟ ਉਹਨਾਂ ਦੇ ਲਈ ਅਸੀਂ ਇੱਥੋਂ ਸਾਰਾ ਉਹ ਔਨ ਕਰਿਆ ਕਰਾਂਗੇ ਆਨਲਾਈਨ ਸੇਵਾ।
ਇਹ ਸਾਰੇ ਪੰਜਾਬ ਵਾਸਤੇ ਹੋ ਸਕਦਾ?
ਇਹ ਤਾਂ ਦਫ਼ਤਰ ਖੁੱਲ੍ਹਾ ਜੀ ਸਾਰਿਆਂ ਲਈ, ਜੋ ਮਰਜ਼ੀ ਆਵੇ, ਇਹ ਕੋਈ ਸਪੈਸੀਫਿਕ ਤਾਂ ਹੁੰਦਾ ਨਹੀਂ।
ਡਾਕਟਰ ਸਾਹਿਬ, ਸੁਸਾਇਟੀ ਵੱਲੋਂ ਕਿੰਨੇ ਕਿੰਨੇ ਸੈਂਟਰ ਰਨ ਹੋ ਰਹੇ ਨੇ ਇਸ ਟਾਈਮ?
ਸਿਲਾਈ ਸੈਂਟਰ
ਜੀ।
ਨੀਅਰ ਅਬਾਊਟ ਮੇਰੇ ਖਿਆਲ ਨਾਲ 30 ਦੇ ਨੀਅਰ ਅਬਾਊਟ ਹੈਗੇ ਨੇ ਜਿਹੜੇ ਚੱਲ ਰਹੇ ਨੇ ਹੁਣ।
ਭਾਈ ਉਹ ਤਾਂ ਹੁਣ ਆਉਂਦੇ ਰਹਿੰਦੇ ਨੇ, ਪਹਿਲਾਂ 30 ਤਾਂ ਦੇਖੋ ਟੀਚਰ ਤਾਂ ਹੋ ਹੀ ਗਏ ਤੇ ਬਾਕੀ ਜਿੰਨੇ ਹੁਣ ਬੰਦੇ ਜਿਹੜੇ ਸਿੱਖਦੇ ਨੇ, ਉਹਨਾਂ ਵਿੱਚ ਵੀ ਬਹੁਤ ਬੱਚੇ ਨੇ ਜਿਹੜੇ ਆਪਦਾ ਰੁਜ਼ਗਾਰ ਚੱਲ ਰਹੇ ਨੇ। ਸੋ ਬਹੁਤ ਅੱਛਾ, ਕਿਰਪਾ ਪਰਮਾਤਮਾ ਦੀ, ਬਹੁਤ ਕਿਰਪਾ।
ਸਭ ਤੋਂ ਪਹਿਲਾਂ ਜੀ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਇਸ ਨਵੇਂ ਸਾਲ ਦੇ ਦਿਨ ਤੇ ਅੱਜ ਸਾਡੇ ਲਈ ਇੱਕ ਹੋਰ ਖੁਸ਼ੀ ਦਾ ਦਿਹਾੜਾ ਗਾ ਵੀ ਜੋ ਬਾਈ ਮਿੰਕੂ ਜੀ ਵੱਲੋਂ ਜਪਹਰ ਵੈਲਫੇਅਰ ਐਸੋਸੀਏਸ਼ਨ ਸਥਾਪਿਤ ਕੀਤੀ ਗਈ ਸੀਗੀ, ਉਸ ਦੇ ਦਫ਼ਤਰ ਦਾ ਅੱਜ ਉਦਘਾਟਨ ਕੀਤਾ ਗਿਆ ਤੇ ਇਸ ਮੌਕੇ ਤੇ ਗੁਰੂ ਮਹਾਰਾਜ ਤੋਂ ਪ੍ਰਵਾਨਗੀ ਲਈ ਹੈਗੇ, ਪਾਠ ਪ੍ਰਕਾਸ਼ ਕਰਵਾਏ ਗਏ ਸੀ, ਜਿਨ੍ਹਾਂ ਦਾ ਅੱਜ ਭੋਗ ਆ। ਤੇ ਪਹਿਲਾਂ ਤੋਂ ਹੀ ਤਕਰੀਬਨ 4-5 ਸਾਲਾਂ ਤੋਂ ਇਹ ਜਿਹੜੀ ਸੰਸਥਾ ਕੀ ਕੰਮ ਕਰ ਰਹੀ ਆ। ਔਰਤਾਂ ਲਈ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਹਨ, ਜਿਵੇਂ ਵਿਧਵਾ ਔਰਤਾਂ ਲਈ ਰਾਸ਼ਨ ਫ੍ਰੀ ਦਿੱਤਾ ਜਾ ਰਿਹਾ ਹੈਗਾ, ਸਿਲਾਈ ਸੈਂਟਰ ਖੋਲ੍ਹੇ ਗਏ ਨੇਗੇ ਤਾਂ ਕਿ ਜਿਹੜੀਆਂ ਔਰਤਾਂ ਨੇਗੀਆਂ ਉਹ ਆਪਣੇ ਰੁਜ਼ਗਾਰ ਪ੍ਰਾਪਤ ਕਰ ਸਕਣ। ਤੇ ਇਹ ਜਿਹੜਾ ਅੱਜ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਇਸ ਦਾ ਬੈਨੀਫਿਟ ਇਹ ਮਿਲ ਰਿਹਾ ਹੈਗਾ ਵੀ ਜਿਹੜੇ ਲੋਕ ਸੀਗੇ ਉਹ ਸਿੱਧੀ ਦਫ਼ਤਰ ਨਾਲ ਟੱਚ ਹੋ ਕੇ ਜਿਹੜਾ ਵੀ ਕੋਈ ਕਿਸੇ ਨੂੰ ਵੀ ਲੋੜਵੰਦ ਔਰਤ ਹੈਗੀ, ਉਹ ਸਿੱਧੀ ਇੱਥੇ ਆ ਕੇ ਬਾਈ ਜੀ ਦੇ ਦਫ਼ਤਰ ਆ ਕੇ ਮਿਲ ਸਕਦੀ ਹੈ।
ਤੇ ਪਿੰਡਾਂ 'ਚ ਵੀ ਕੈਂਪ ਲਗਾਏ ਜਾ ਰਹੇ ਨੇ ਇਹਨਾਂ ਵੱਲੋਂ ਜੀ?
ਬਿਲਕੁਲ, ਬਹੁਤ ਸਾਲਾਂ ਤੋਂ ਪਿੰਡਾਂ ਦੇ ਵਿੱਚ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਕੈਂਪ ਲਗਾਏ ਜਾ ਰਹੇ ਨੇ, ਜਿੱਥੇ ਉਹ 20 ਤੋਂ 50 ਲੇਡੀਜ਼ ਨੂੰ ਇਕੱਠੀਆਂ ਕਰਕੇ ਟ੍ਰੇਨਿੰਗ ਦਿੱਤੀ ਜਾ ਰਹੀ ਆ, ਸਿਲਾਈ ਮਸ਼ੀਨਾਂ ਵੰਡੀਆਂ ਜਾ ਰਹੀਆਂ ਤਾਂ ਕਿ ਉਹ ਸਟਿਚਿੰਗ ਦਾ ਕੰਮ ਸਿੱਖ ਕਰਕੇ ਆਪਣਾ ਰੁਜ਼ਗਾਰ ਪ੍ਰਾਪਤ ਕਰ ਸਕਣ।
ਨਾਮ ਜੀ?
ਮੈਂ ਮਹਿੰਦਰ ਸਿੰਘ ਸਿੱਧੂ, ਚੇਅਰਮੈਨ ਪੰਚ।
ਅੱਜ ਸਰ ਉਦਘਾਟਨ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਬਹੁਤ ਵੱਡਾ ਉਪਰਾਲਾ ਹੈ ਅਤੇ ਇਹੋ ਜਿਹੀਆਂ ਚੀਜ਼ਾਂ ਦੀ ਲੋੜ ਹੈਗੀ ਆ ਇਸ ਸਮਾਜ ਨੂੰ। ਜਿਹੜੇ ਸਮਾਜ ਸੇਵੀ ਲੋਕ ਹੁੰਦੇ ਨੇ ਜਾਂ ਜਿਹੜੇ ਸੇਵਾ ਕਰਨਾ ਚਾਹੁੰਦੇ ਹੁੰਦੇ ਨੇ, ਉਹਨਾਂ ਲੋਕਾਂ ਦਾ ਦਿਲ ਦੇ ਵਿੱਚ ਹੁੰਦੀ ਹੈ। ਇਸ ਕਰਕੇ ਸਾਡਾ ਛੋਟਾ ਭਰਾ ਹੈ ਮਿੰਕੂ ਜਵੰਦਾ, ਅਤੇ ਉਹਨੇ ਵੱਡਾ ਉਪਰਾਲਾ ਕੀਤਾ ਹੈ। ਕਈ ਸਾਲਾਂ ਤੋਂ ਇਹ ਸੇਵਾ ਕਰ ਰਹੇ ਨੇ, ਪਰ ਜਿਵੇਂ ਚੇਅਰਮੈਨ ਸਾਹਿਬ ਨੇ ਦੱਸਿਆ ਕਿ ਦਫ਼ਤਰ ਬਣਾ ਕੇ ਹੋਰ ਵਧੀਆ ਇੱਕ ਟਿਕਾਣਾ ਮਿਲਿਆ ਲੋਕਾਂ ਨੂੰ। ਆਮ ਜਿਹੜੇ ਲੋਕਾਂ ਦੇ ਜ਼ਰੂਰਤਮੰਦ ਲੋਕ ਨੇ, ਉਹ ਇੱਥੇ ਪਹੁੰਚਣਗੇ ਅਤੇ ਆਪਣੇ ਕੰਮ ਕਰਾਉਣਗੇ ਅਤੇ ਬਹੁਤ ਵਧੀਆ, ਪਰਮਾਤਮਾ ਭਲੀ ਕਰੇ, ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਅਤੇ ਇਹਨਾਂ ਨੂੰ ਰੱਬ ਬਲ ਬਖਸ਼ੇ, ਕਿਉਂਕਿ ਸੇਵਾ ਕਿਸੇ ਕਿਸੇ ਦੇ ਪੱਲੇ ਆਉਂਦੀ ਹੈ।
ਇਹਨਾਂ ਦੀ ਸੇਵਾ ਨੂੰ ਕਿਵੇਂ ਦੇਖਦੇ ਹੋ?
ਉਹਨਾਂ ਦੇ ਵਿੱਚ ਸਾਡੇ ਭਰਾ ਛੋਟਾ ਹੈ ਜਵੰਦਾ ਸਾਹਿਬ ਹੈਗੇ ਨੇ, ਜਿਹੜੇ ਦਿਲੋਂ ਲੱਗੇ ਨੇ ਕਿ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ।